ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਇਸ YouTube channel ਤੇ। ਜਿਵੇਂ ਕਿ ਤੁਸੀਂ ਜਾਣਦੇ ਹੋ, ਇਸ YouTube channel ਤੇ ਜੌਬ ਨਾਲ ਸੰਬੰਧਿਤ, ਭਰਤੀਆਂ ਨਾਲ ਸੰਬੰਧਿਤ, education department ਨਾਲ ਸੰਬੰਧਿਤ ਕੋਈ ਵੀ ਜਾਣਕਾਰੀ ਹੋਵੇ ਤਾਂ ਇਸ ਚੈਨਲ ਤੇ ਪ੍ਰੋਵਾਈਡ ਕਰਵਾਉਂਦਾ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਸਿੱਖਿਆ ਵਿਭਾਗ ਵੱਲੋਂ ਜਿਹੜਾ ਇੱਕ ਨਵਾਂ ਪਬਲਿਕ ਨੋਟਿਸ ਜਾਰੀ ਕੀਤਾ ਗਿਆ। ਕੀ ਪਬਲਿਕ ਨੋਟਿਸ ਜਾਰੀ ਕੀਤਾ ਗਿਆ, ਕੀ ਲਿਖਿਆ ਗਿਆ ਪਬਲਿਕ ਨੋਟਿਸ, ਸਿੱਖਿਆ ਵਿਭਾਗ ਵੱਲੋਂ ਇਹ ਜਾਰੀ ਕੀਤਾ ਗਿਆ ਤੇ ਕਿਹੜੇ ਭਰਤੀ ਦੇ ਸਬੰਧ ਵਿੱਚ ਇਹ ਪਬਲਿਕ ਨੋਟਿਸ ਜਾਰੀ ਕੀਤਾ ਗਿਆ, ਇਸ ਦੀ ਗੱਲ ਕਰਾਂਗੇ ਆਪਾਂ ਇਸ ਵੀਡੀਓ ਦੇ ਵਿੱਚ। ਇਸ ਤੋਂ ਪਹਿਲਾਂ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਬਟਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਹਰੇਕ ਅਪਡੇਟ ਸਮੇਂ ਸਿਰ ਪਹੁੰਚਦੀ ਰਹੇ, ਕਿਉਂਕਿ ਸਿੱਖਿਆ ਡਿਪਾਰਟਮੈਂਟ ਨਾਲ ਸੰਬੰਧਿਤ ਕੋਈ ਵੀ ਜਾਣਕਾਰੀ ਹੋਵੇ ਤਾਂ ਇਸ ਚੈਨਲ ਤੇ ਪ੍ਰੋਵਾਈਡ ਕਰਾਉਂਦੇ ਆ। ਇਸ ਤੋਂ ਇਲਾਵਾ ਭਰਤੀਆਂ ਨਾਲ, ਜੌਬ ਨਾਲ ਜਾਂ ਮੁਲਾਜ਼ਮਾਂ ਨਾਲ ਸੰਬੰਧਿਤ ਵੀ ਕੋਈ ਜਾਣਕਾਰੀ ਹੋਵੇ ਤਾਂ ਉਹ ਵੀ ਇਸ ਚੈਨਲ ਤੇ ਪ੍ਰੋਵਾਈਡ ਕਰਵਾਈ ਜਾਂਦੀ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਦੇ ਹਾਂ ਸਿੱਖਿਆ ਵਿਭਾਗ ਵੱਲੋਂ ਜਿਹੜਾ ਇੱਕ ਪਬਲਿਕ ਨੋਟਿਸ ਜਾਰੀ ਕੀਤਾ ਗਿਆ। ਕੀ ਇਹ ਪਬਲਿਕ ਨੋਟਿਸ, ਉਸ ਦੀ ਆਪਾਂ ਗੱਲ ਤੁਸੀਂ ਵੇਖ ਸਕਦੇ ਹੋ। ਇਹ ਪਬਲਿਕ ਨੋਟਿਸ ਦੇ ਜਿਹੜਾ ਡੇਟ ਚੌਵੀ ਗਿਆਰਾਂ ਦੋ ਹਜ਼ਾਰ ਪੱਚੀ ਦਿੱਤੀ ਹੈ, ਪਰ ਇਹ ਪਬਲਿਕ ਨੋਟਿਸ ਜਿਹੜਾ ਪੱਚੀ ਤਰੀਕ ਨੂੰ ਜਿਹੜਾ ਇਹ ਵੈਬਸਾਈਟ ਤੇ ਜਿਹੜਾ ਅਪਲੋਡ ਕੀਤਾ ਗਿਆ। ਇਹ ਪਬਲਿਕ ਨੋਟਿਸ ਦੇ ਵਿੱਚ ਕੀ ਲਿਖਿਆ ਗਿਆ ਹੈ? ਇਹ ਸਿੱਖਿਆ ਸਕੂਲ ਸਿੱਖਿਆ ਭਰਤੀ ਵੱਲੋਂ master cadre ਬਾਰਡਰ ਏਰੀਏ ਦੀਆਂ ਜਿਹੜੀਆਂ ਅਸੀਂ ਅੰਗਰੇਜ਼ੀ ਦੀਆਂ ਅੱਠ ਸੌ ਨੜਿਨਵੇਂ ਨਵੀਆਂ ਜਿਹੜੀਆਂ ਅਸਾਮੀਆਂ ਭਰਨ ਲਈ ਇਸ਼ਤਿਹਾਰ ਦਿੱਤਾ ਗਿਆ ਸੀ, ਤਾਂ ਉਸ ਦੇ ਵਿੱਚ ਆਪਾਂ ਸਿੱਧਾ ਮੁੱਦੇ 'ਤੇ ਗੱਲ ਕਰਨੇ ਆ। ਵੱਖ-ਵੱਖ ਮਿਤੀਆਂ ਨੂੰ ਅਲੱਗ-ਅਲੱਗ ਜਿਹੜਾ ਅੱਗੇ ਸਕਰੂਟਨੀ ਕਰਵਾਈ ਗਈ ਸੀ, ਤਾਂ ਹੁਣ ਈ ਡਬਲਿਊ ਐਸ ਜਿਹੜੇ ਇਕਨੋਮਿਕਲ ਵੀਕ ਸੈਕਸ਼ਨ ਉਮੀਦਵਾਰਾਂ ਨੂੰ ਮਿਤੀ ਅਠਾਈ ਗਿਆਰਾਂ ਦੋ ਹਜ਼ਾਰ ਪੱਚੀ ਸ਼ੁੱਕਰਵਾਰ ਨੂੰ ਸਵੇਰੇ ਦਸ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਜਿਹੜਾ ਦਫ਼ਤਰ ਡਾਇਰੈਕਟਰ ਸਿੱਖਿਆ ਭਰਤੀ ਡਾਇਰੈਕਟੋਰੇਟ ਪੰਜਾਬ ਫੇਜ ਨੰਬਰ ਤਿੰਨ ਐਸ ਐਸ ਨਗਰ ਮੋਹਾਲੀ ਵਿਖੇ ਬੁਲਾਇਆ ਗਿਆ ਹੈ। ਤਾਂ ਉਮੀਦਵਾਰ ਜਿਹੜੇ ਨੇ ਉੱਥੇ ਆਪਣੇ ਅਸਲ ਦਸਤਾਵੇਜ਼, ਜਿਹੜੇ ਅਸਲ ਸਰਟੀਫਿਕੇਟ, ਡਾਕੂਮੈਂਟ ਸਾਰੇ ਲੈ ਕੇ ਨਾਲ ਜਾਣਗੇ। ਤਾਂ ਕਿੰਨੇ ਅੰਗਰੇਜ਼ੀ ਦੇ ਜਿਹੜੀਆਂ ਅੱਠ ਸੌ ਨੜਿਨਵੇਂ ਅਸਾਮੀਆਂ ਆਈਆਂ ਸੀ, ਤਾਂ ਉਸ ਦੇ ਸਬੰਧ ਵਿੱਚ ਈ ਡਬਲਿਊ ਐਸ ਦੀ ਇੱਕ ਨਵੀਂ ਲਿਸਟ ਆ ਚੁੱਕੀ ਹੈ, ਤਾਂ ਜਿਸ ਨੂੰ ਅਠਾਈ ਗਿਆਰਾਂ ਦੋ ਹਜ਼ਾਰ ਪੱਚੀ ਨੂੰ ਜਿਹੜੇ ਨਵੇਂ ਕੈਂਡੀਡੇਟ ਦੇ ਜਿਹੜੇ ਆਏ ਉਹਨਾਂ ਨੂੰ ਬੁਲਾਇਆ ਗਿਆ, ਅੰਗਰੇਜ਼ੀ ਦੇ ਜਿਹੜੇ ਈ ਡਬਲਿਊ ਐਸ ਵਾਲੇ। ਤਾਂ ਤੁਸੀਂ ਦੇਖ ਸਕਦੇ ਹੋ ਕੈਂਡੀਡੇਟ ਨੇ ਕਿੰਨਾ ਕਿੰਨਾ ਨੇ ਜਾਣਾ, ਜਿਨ੍ਹਾਂ ਦੇ ਇੱਕ ਸੌ ਵੀਹ ਨੰਬਰ ਤੋਂ ਲੈ ਕੇ ਇੱਕ ਸੌ ਚੌਦਾਂ ਨੰਬਰ ਤੱਕ ਦੇ ਵਿੱਚ ਜਿਨ੍ਹਾਂ ਦੇ ਨੰਬਰ ਆਏ ਤਾਂ ਉਹਨਾਂ ਨੂੰ ਜਿਹੜੀ ਹੈ ਸਕਰੂਟਨੀ ਲਈ ਸੱਦਾ ਦਿੱਤਾ ਗਿਆ। ਤਾਂ ਇਹ ਇੱਕ ਪਬਲਿਕ ਨੋਟਿਸ ਜਿਹੜਾ ਅੱਠ ਸੌ ਨੜਿਨਵੇਂ ਅਸਾਮੀਆਂ ਇੰਗਲਿਸ਼ ਦੀਆਂ ਜਿਹੜੀ ਅੰਗਰੇਜ਼ੀ ਦੀਆਂ ਆਈਆਂ ਸੀ master cadre ਦੀਆਂ, ਤਾਂ ਉਸ ਦੇ ਸਬੰਧ ਵਿੱਚ ਜਿਹੜਾ ਅਠਾਈ ਤਰੀਕ ਨੂੰ ਸਕਰੂਟਨੀ ਲਈ ਬੁਲਾਇਆ ਗਿਆ। ਇਹ ਸੀ ਅੱਜ ਦੀ ਜਾਣਕਾਰੀ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਸੀ। ਜੇਕਰ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰ ਦਿਓ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ। ਅੱਜ ਦੀ ਵੀਡੀਓ ਵੇਖਣ ਲਈ ਧੰਨਵਾਦ।